ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਗਾਜਰਾਂ ਤੇ ਚੌਲਾਂ ਦੀ ਖੀਰ, ਬਹੁਤ ਹੀ ਸਵਾਦ। ਤੇ ਇੱਥੇ ਆਪਾਂ ਇੱਕ ਲਈ ਆ ਕੌਲੀ ਚੌਲਾਂ ਦੀ, ਥੋੜ੍ਹੀ ਜਿਹੀ ਹੋਣੀ ਸੀਗੀ, ਤੇ ਆਪਾਂ ਇਹਨੂੰ ਗਰਮ ਪਾਣੀ 'ਚ ਭਿਉਣਾ ਏ ਚੌਲਾਂ ਨੂੰ, ਤੇ ਘੰਟਾ ਕੁ ਇਹਨਾਂ ਨੂੰ ਐਂ ਰਹਿਣ ਦੇਣਾ ਏ ਭਿਉਂਤੇ ਵੀ। ਤੇ ਇੱਥੇ ਆਪਾਂ ਲਈਆਂ ਪੂਰੀਆਂ ਮਿੱਠੀਆਂ ਤੇ ਲਾਲ ਗਾਜਰਾਂ ਜੀ ਇਹ ਚਾਰ। ਇਹਨਾਂ ਨੂੰ ਆਪਾਂ ਧੋ ਕੇ ਤੇ ਉੱਤੋਂ ਝਰੜ ਲਿਆ ਸੀਗਾ, ਤੇ ਇਹ ਆਪਾਂ ਚਾਰ ਲੈਚੀਆਂ ਦੇ ਵਿੱਚੋਂ ਦਾਣੇ ਕੱਢੇ ਆ, ਤੇ ਆਪਾਂ ਫੋਲਕ ਨਹੀਂ ਲਏ ਇਹਨਾਂ ਦੇ ਲੈਚੀਆਂ ਦੇ, ਇਕੱਲੇ ਦਾਣੇ ਲਏ ਆ। ਹੁਣ ਆਪਾਂ ਇਹਨਾਂ ਗਾਜਰਾਂ ਨੂੰ ਕਰਾਂਗੇ ਜੀ ਕੱਦੂਕਸ਼, ਤੇ ਆਪਾਂ ਬਰੀਕ ਪਾਸੇ ਨਾਲ ਹੀ ਕੱਦੂਕਸ਼ ਕਰਾਂਗੇ, ਬਾਹਲੇ ਮੋਟੇ ਨਾਲ ਨਹੀਂ ਕਰਾਂਗੇ। ਇਹ ਸਾਈਜ਼ ਠੀਕ ਰਹਿੰਦਾ ਏ। ਤੇ ਹੁਣ ਆਪਾਂ ਇੱਧਰ ਓਨਾ ਚਿਰ ਕੜਾਹੀ ਗਰਮ ਕਰਨ ਨੂੰ ਧਰ ਦਿੰਦੇ ਹਾਂ। ਤੇ ਗਾਜਰਾਂ ਆਪਾਂ ਕਰ ਲਈਆਂ ਜੀ ਕੱਦੂਕਸ਼, ਤੇ ਕੜਾਹੀ 'ਚ ਪਾਤਾ ਆਪਾਂ ਜੀ ਘਿਓ, ਦੇਸੀ ਘਿਓ ਪਾਇਆ ਇਹ ਦੋ ਚਮਚੇ ਹੋਣਗੇ, ਵੈਸੇ ਮੈਂ ਐਂ ਤਾਂ ਨਹੀਂ ਕੀਤਾ ਪਤਾ, ਜੰਮੇ ਹੀ ਪਾਇਆ ਏ, ਤੇ ਪਰ ਵੱਡਾ ਚਮਚਾ ਹੋਊਗਾ ਇੱਕ ਘਿਓ ਦਾ। ਤੇ ਆਪਾਂ ਕੱਦੂਕਸ਼ ਕੀਤੀਆਂ ਜਿਹੜੀਆਂ ਗਾਜਰਾਂ ਕੱਦੂਕਸ਼ ਕੀਤੀਆਂ, ਉਹਨਾਂ ਨੂੰ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਘਿਓ ਦੇ, ਤੇ ਆਪਾਂ ਇਹਨੂੰ ਲਵਾਂਗੇ ਜੀ ਭੁੰਨ ਬਿਲਕੁਲ ਹੀ ਸਲੋ ਅੱਗ ਤੇ। ਗਾਜਰਾਂ ਨੇ ਪਾਣੀ ਛੱਡਣਾ, ਤੁਸੀਂ ਬੇਫਿਕਰ ਹੋ ਕੇ ਇਹਨੂੰ ਢੱਕ ਕੇ ਪਕਾ ਲਓ, ਇਹ ਥੱਲੇ ਨਹੀਂ ਲੱਗਣਗੀਆਂ, ਬਹੁਤ ਪਾਣੀ ਛੱਡ ਜਾਣਾ ਇਹਨਾਂ ਨੇ। ਤੇ ਪਰ ਅੱਗ ਨਹੀਂ ਤੁਸੀਂ ਬਾਹਲੀ ਕਰਨੀ, ਅੱਗ ਬਿਲਕੁਲ ਹੀ ਸਲੋ ਕਰਨੀ ਹੈ। ਜਦੋਂ ਪੂਰੀ ਸਮੈਲ ਵਾਸ਼ਨਾ ਆਉਣ ਲੱਗ ਜੂਗੀ ਨਾ, ਵਧੀਆ ਖੁਸ਼ਬੂ ਆਉਣ ਲੱਗ ਜੀ, ਤਾਂ ਤੁਹਾਨੂੰ ਉੱਥੋਂ ਨਿਸ਼ਾਨੀ ਹੁੰਦੀ ਹੈ ਵੀ ਗਾਜਰਾਂ ਜਿਹੜੀਆਂ ਉਹ ਪੱਕ ਗਈਆਂ। ਕੋਈ ਵੀ ਇਹਦੇ ਵਿੱਚ ਆਪਾਂ ਰੰਗ ਰੁੰਗ ਨਹੀਂ ਪਾਉਂਦੇ, ਗਾਜਰਾਂ ਦਾ ਰੰਗ ਹੀ ਬਥੇਰਾ ਲਾਲ ਹੈ। ਬਿਲਕੁਲ ਸਲੋ ਅੱਗ 'ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ। ਤੇ ਉੱਧਰ ਚੌਲ ਸੀ ਜਿਹੜੇ ਆਪਣੇ, ਉਹ ਵੀ ਫੁੱਲ ਗਏ। ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਭਿਉਂਤਿਆਂ ਨੂੰ, ਅੱਧਾ ਪੌਣਾ ਘੰਟਾ, ਤੇ ਟੁੱਟਣ ਲੱਗ ਗਏ ਜੀ ਚੌਲ ਆਪਣੇ ਜਮਾਂ। ਤੇ ਹਜੇ ਆਪਾਂ ਇਹਨੂੰ ਹੋਰ ਪਏ ਰਹਿਣ ਦਿਆਂਗੇ, ਜਦੋਂ ਆਪਾਂ ਪਾਉਣੇ ਹੋਏ ਚੌਲ ਉਦੋਂ ਹੀ ਕੱਢਾਂਗੇ ਆਪਾਂ। ਪੂਰਾ ਗਰਮ ਪਾਣੀ ਸੀ ਜਿਹਦੇ ਵਿੱਚ ਇਹ ਭਿਉਂਤੇ ਸੀਗੇ ਮੈਂ, ਤੇ ਟੁੱਟਣ ਲੱਗ ਗਿਆ ਅੱਧੇ ਕੁ ਘੰਟੇ 'ਚ ਇਹ। ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ ਤੇ ਆਪਾਂ ਚੈੱਕ ਕਰਦੇ ਹਾਂ ਜੀ ਗਾਜਰਾਂ।
ਅੱਧੇ ਘੰਟੇ ਬਾਅਦ ਆਪਾਂ ਫੇਰ ਚੈੱਕ ਕੀਤੇ ਚੌਲ ਤੇ ਜਮਾਂ ਚੂਰਾ ਬਣ ਗਏ, ਜਿਵੇਂ ਆਪਾਂ ਕਣੀ ਨਹੀਂ ਲੈ ਕੇ ਆਉਂਦੇ ਹੁੰਦੇ ਬਾਜ਼ਾਰ 'ਚੋਂ ਖੀਰ ਬਣਾਉਣ ਵਾਲੀ, ਬਿਲਕੁਲ ਉਵੇਂ ਹੀ ਬਣ ਗਿਆ ਇਹ ਪੂਰੇ ਘੰਟੇ 'ਚ। ਆਹ ਵੇਖੋ, ਜਮਾਂ ਹੀ ਟੁੱਟਣ ਲੱਗ ਗਏ, ਚੂਰਾ ਚੂਰਾ ਹੁੰਦੇ ਆ। ਹੁਣ ਇਹਨਾਂ ਨੂੰ ਮਸਲ ਮਸਲ ਕੇ ਧੋ ਲੈਣਾ ਹੈ। ਤੇ ਹੁਣ ਆਪਾਂ ਗਾਜਰਾਂ ਜਿਹੜੀਆਂ ਆਪਣੀਆਂ ਚੈੱਕ ਕਰਦੇ ਹਾਂ। ਪੱਕ ਗਈਆਂ ਗਾਜਰਾਂ ਦਾ ਪਾਣੀ ਜਮਾਂ ਸੋਖਿਆ ਗਿਆ ਤੇ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ ਜੀ ਇਹਦੇ ਵਿੱਚੋਂ। ਹੁਣ ਪਤਾ ਲੱਗਿਆ ਵੀ ਇਹ ਗਾਜਰਾਂ ਪੱਕ ਗਈਆਂ। ਬਿਲਕੁਲ ਖੋਏ ਵਰਗੀ, ਜਿਵੇਂ ਆਪਾਂ ਗਾਜਰ ਪਾਣੀ ਬਣਾਉਂਦੇ ਹੁੰਦੇ, ਉਵੇਂ ਦੀ ਵਾਸ਼ਨਾ ਆਉਂਦੀ ਹੈ ਇਹ 'ਚੋਂ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਮੱਝ ਦਾ ਦੁੱਧ ਲਿਆ ਏ ਆਪਾਂ, ਕਿ ਆਪਾਂ ਅੱਧਾ ਕੁ ਕਿੱਲੋ ਹੀ ਪਾਵਾਂਗੇ ਦੁੱਧ, ਪੂਰਾ ਗਾੜਾ ਦੁੱਧ ਆ ਆਪਣਾ। ਤੇ ਜੇ ਤੁਹਾਨੂੰ ਵੱਧ ਘੱਟ ਲੋੜ ਪੈਂਦੀ ਹੈ ਦੁੱਧ ਦੀ ਤਾਂ ਤੁਸੀਂ ਹੋਰ ਵੀ ਪਾ ਸਕਦੇ ਆ, ਪਰ ਆਪਾਂ ਅੱਧਾ ਕਿੱਲੋ ਹੀ ਲਵਾਂਗੇ ਦੁੱਧ। ਕਿਰਾਂ ਤਾਂ ਆਪਾਂ ਅੱਧਾ ਕਿੱਲੋ ਹੀ ਲਵਾਂਗੇ ਦੁੱਧ, ਫਿਰ ਤੁਸੀਂ ਵੇਖ ਲਓ ਆਪਦੇ ਹਿਸਾਬ ਨਾਲ ਜੇ ਤੁਹਾਨੂੰ ਵੱਧ ਘੱਟ ਦੀ ਲੋੜ ਹੋਈ ਤਾਂ। ਜਿਵੇਂ ਤੁਸੀਂ ਵੱਧ ਘੱਟ ਚੀਜ਼ਾਂ ਪਾਈਆਂ, ਉਵੇਂ ਦੁੱਧ ਵੀ। ਹਾਂਜੀ, ਪਾ ਤਾ ਆਪਾਂ ਦੁੱਧ। ਇਹ 'ਚੋਂ ਥੋੜ੍ਹਾ ਜਿਹਾ ਦੁੱਧ ਰੱਖਾਂਗੇ। ਮੈਂ ਠੰਡਾ ਦੁੱਧ ਨਹੀਂ ਪਾਇਆ, ਇਹਨੂੰ ਅੱਡ ਉਬਾਲਾ ਦਵਾ ਕੇ ਰੱਖਿਆ ਸੀ। ਤੇ ਨਹੀਂ ਤਾਂ ਫਿਰ ਜੇ ਆਪਾਂ ਠੰਡਾ ਦੁੱਧ ਪਾ ਲੈਂਦਾ, ਜਿਹੜੀਆਂ ਆਪਣੀਆਂ ਗਾਜਰਾਂ ਪੱਕਣ ਦਾ ਪ੍ਰੋਸੈਸ ਆ ਨਾ ਉਹਨਾਂ ਦਾ, ਉਹ ਰੁਕ ਜਾਂਦਾ ਏ। ਕਦੇ ਵੀ ਤੁਸੀਂ ਠੰਡੀ ਠੰਡਾ ਪਾਣੀ ਵੀ ਨਹੀਂ ਕਦੇ ਵੀ ਯੂਜ਼ ਕਰਨਾ ਪੱਕਦੀ ਦਾਲ 'ਚ, ਨਾ ਦੁੱਧ, ਕੋਈ ਵੀ ਚੀਜ਼ ਠੰਡੀ ਨਹੀਂ ਯੂਜ਼ ਕਰਨੀ। ਥੋੜ੍ਹਾ ਜਿਹਾ ਦੁੱਧ ਆਪਾਂ ਰੱਖਿਆ ਏ। ਆਪਾਂ ਇਹਦੇ ਵਿੱਚ ਇੱਕ ਦੁੱਧ ਦੀ, ਸੁੱਕੇ ਦੁੱਧ ਦੀ ਪੁੜੀ ਪਾਵਾਂਗੇ, ਉਹਦੇ ਨਾਲ ਟੇਸਟ ਹੈ ਜਿਹੜਾ ਵਿੱਚੋਂ ਖੋਏ ਵਰਗਾ ਆਉਣ ਲੱਗ ਜੂਗਾ। ਥੋੜ੍ਹਾ ਜਿਹਾ ਰੱਖਿਆ ਦੁੱਧ, ਬਾਕੀ ਜਿਵੇਂ ਆਪਾਂ ਨੂੰ ਲੋੜ ਪੈਂਦੀ ਦਿਸੀ ਤਾਂ ਆਪਾਂ ਪਾ ਲਾਂਗੇ ਦੁੱਧ ਹੋਰ। ਆਪਣਾ ਰੱਖਿਆ ਪਿਆ ਉਬਾਲਾ ਦਵਾ ਕੇ, ਜੇ ਆਪਾਂ ਨੂੰ ਲੋੜ ਦਿਸੀ ਤਾਂ ਆਪਾਂ ਪਾ ਲਾਂਗੇ। ਹੁਣ ਆਪਾਂ ਇਹਨਾਂ ਨੂੰ ਪੱਕਣ ਦਿਆਂਗੇ। ਸਲੋ ਤੇ ਆ, ਬੇਫਿਕਰ ਹੋ ਕੇ ਤੁਸੀਂ ਪਕਾ ਲਿਓ, ਨਿਕਲਦਾ ਨਹੀਂ ਇਹ। ਤੇ ਇੱਥੇ ਆਪਾਂ ਕੁਛ ਲਿਆ ਡਰਾਈ ਫਰੂਟ, ਕਾਜੂ, ਬਦਾਮ, ਪਿਸਤੇ ਆ ਤੇ ਕਿਸ਼ਮਿਸ਼ ਆ। ਆਪਾਂ ਨੈਸਲੇ ਦੀ ਪੁੜੀ ਪਾਵਾਂਗੇ ਵਿੱਚ ਸੁੱਕੇ ਦੁੱਧ ਦੀ, ਜਿਹੜਾ ਆਪਾਂ ਦੁੱਧ ਬਚਾ ਕੇ ਰੱਖਿਆ ਸੀ। ਦੇਖੋ ਜੀ, ਆਪਣਾ ਉਬਾਲਾ ਆ ਗਿਆ ਇਹਨਾਂ ਨੂੰ, ਗਾਜਰਾਂ ਨੂੰ ਤੇ ਦੁੱਧ ਨੂੰ ਉਬਾਲਾ ਆ ਗਿਆ। ਵੈਸੇ ਤਾਂ ਆਪਾਂ ਦੁੱਧ ਉਬਾਲ ਕੇ ਪਾਇਆ ਸੀਗਾ ਤੇ ਹੁਣ ਆਪਾਂ ਪਾ ਦਿਆਂਗੇ ਇਹਦੇ ਵਿੱਚ ਚੌਲ। ਜੇ ਆਪਾਂ ਨੂੰ ਦੁੱਧ ਦੀ ਲੋੜ ਪਈ ਨਾ, ਆਪਾਂ ਹੋਰ ਪਾ ਲਾਂਗੇ। ਬੇਫਿਕਰ ਹੋ ਕੇ ਤੁਸੀਂ ਇੰਨੇ 'ਚ ਹੀ ਪਕਾਓ ਓਨਾ ਚਿਰ।
ਢੱਕਤਾ ਆਪਾਂ ਇਹਨੂੰ, ਸਲੋ ਅੱਗ 'ਤੇ ਪਕਾਈ ਚੱਲਾਂਗੇ। ਹਾਂਜੀ, ਪੂਰੀ ਰਿੱਝੀ ਜਾਂਦੀ ਆ ਆਪਣੀ ਖੀਰ। ਤੇ ਮੈਨੂੰ ਲੱਗਿਆ ਸੀਗਾ ਵੀ ਗਾੜ੍ਹੀ ਜਿਹੀ ਹੋ ਗਈ ਇਹ, ਤਾਂ ਆਪਾਂ ਗਲਾਸ ਕੁ ਦੁੱਧ ਦਾ ਵਿੱਚ ਪਾਤਾ ਸੀਗਾ ਹੋਰ। ਵਧੀਆ ਬਣ ਗਈ ਆਪਣੀ ਖੀਰ। ਹੁਣ ਆਪਾਂ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਸੀਗੇ ਉਹ ਕੱਟੇ ਆ ਤੇ ਕਿਸ਼ਮਿਸ਼ ਆਪਾਂ ਪਹਿਲਾਂ ਪਾ ਦਿਆਂਗੇ, ਫੁੱਲ ਜਾਣਗੀਆਂ ਇਹ। ਨਹੀਂ ਤਾਂ ਉਵੇਂ ਚੀੜੀਆਂ ਜਿਹੀਆਂ ਰਹਿੰਦੀਆਂ ਵਿੱਚ, ਦੋ ਮਿੰਟ ਪਹਿਲਾਂ ਪਾ ਦਈਏ ਤਾਂ ਇਹ ਫੁੱਲ ਜਾਂਦੀਆਂ। ਫੇਰ ਪੱਕਣ ਦਿਆਂਗੇ ਬਿਲਕੁਲ ਸਲੋ ਅੱਗ 'ਤੇ। ਲਓ ਜੀ, ਖੀਰ ਆਪਣੀ ਹੋ ਗਈ ਹੈ ਗਾੜ੍ਹੀ ਤੇ ਜਿਹੜੀਆਂ ਆਪਣੀਆਂ ਦਾਖਾਂ ਸੀ ਉਹ ਵੀ ਫੁੱਲ ਗਈਆਂ। ਚੌਲ ਬਿਲਕੁਲ ਹੀ ਪੱਕ ਗਏ। ਤੁਸੀਂ ਜੇ ਤੁਹਾਨੂੰ ਕੋਈ ਡਾਊਟ ਹੋਵੇ ਤਾਂ ਤੁਸੀਂ ਇੱਕ ਚੌਲ ਕੱਢ ਕੇ ਵਿੱਚੋਂ ਤਾਂ ਚੈੱਕ ਕਰੋ। ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਸੁੱਕਾ ਦੁੱਧ, ਗਰਮ ਸੀਗਾ ਦੁੱਧ, ਇਹਨੂੰ ਆਪਾਂ ਮਿਕਸ ਕਰ ਲਾਂਗੇ ਗਰਮ ਦੁੱਧ 'ਚ। ਤੇ ਹੁਣ ਪਾ ਦਿਆਂਗੇ ਜੀ ਆਪਾਂ ਦੁੱਧ ਸੁੱਕਾ, ਲਾਸਟ 'ਤੇ ਪਾਵਾਂਗੇ। ਕਈ ਵਾਰੀ ਇਹਦੇ ਨਾਲ ਸੁੱਕੇ ਦੁੱਧ ਨਾਲ ਥੱਲੇ ਲੱਗਣ ਲੱਗ ਜਾਂਦੀ ਆ ਖੀਰ। ਬਿਲਕੁਲ ਹੀ ਪੱਕ ਗਿਆ ਚੌਲ ਆਪਣੇ। ਗਾਜਰਾਂ ਤਾਂ ਆਪਾਂ ਪਹਿਲਾਂ ਹੀ ਪਕਾ ਕੇ ਦੁੱਧ ਪਾਇਆ ਸੀਗਾ। ਲਓ ਜੀ, ਜਮਾਂ ਹੀ ਹੰਡਰਡ ਪਰਸੈਂਟ ਹੀ ਪੱਕ ਗਏ ਚੌਲ ਆਪਣੇ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਮੱਧਣੀ ਮਾਰ ਕੇ ਇਹਨੂੰ ਚੌਲਾਂ ਨੂੰ ਫੇਹ ਵੀ ਸਕਦੇ ਹਾਂ, ਤੇ ਪਰ ਆਪਾਂ ਨਹੀਂ, ਅਸੀਂ ਥੋੜ੍ਹੀ ਜਿਹੀ ਸਾਡੇ ਖੜਮੀ ਜਿਹੀ ਪਸੰਦ ਕਰਦੇ ਆ, ਬਾਹਲੀ ਨਹੀਂ ਆਪਾਂ ਖੰਡ ਪਾਈ। ਖੰਡ ਆਪਾਂ ਬਿਲਕੁਲ ਅੱਧੀ ਤੋਂ ਵੀ ਅੱਧੀ ਕੌਲੀ ਪਾਈ ਆ। ਗਾਜਰਾਂ ਬਹੁਤ ਹੀ ਜ਼ਿਆਦਾ ਮਿੱਠੀਆਂ ਸੀ ਤੇ ਦੁੱਧ ਵੀ ਆਪਣਾ ਮਿੱਠਾ ਸੀਗਾ ਜਿਹੜਾ ਆਪਾਂ ਸੁੱਕਾ ਪਾਇਆ। ਬਾਹਲੀ ਖੰਡ ਨਹੀਂ ਪਾਉਣੀ ਆਪਾਂ। ਵੈਸੇ ਜੇ ਵੱਧ ਘੱਟ ਮਿੱਠਾ ਖਾਂਦੇ ਆ ਤਾਂ ਉਹ ਕਰ ਸਕਦੇ ਹਾਂ। ਆਪਾਂ ਡਰਾਈ ਫਰੂਟ ਪਾਤੇ ਵਿੱਚ, ਇਹਨਾਂ ਨੂੰ ਕਰਤਾ ਮਿਕਸ ਜੀ। ਕੋਈ ਥੋੜ੍ਹੇ ਜਿਹੇ ਡਰਾਈ ਫਰੂਟ ਆਪਾਂ ਰੱਖ ਲਏ ਆ ਤੇ ਆਪਾਂ ਪਲੇਟ ਜਦੋਂ ਪਲੇਟ 'ਚ ਕੱਢਾਂਗੇ, ਆਪਾਂ ਸਜਾਵਾਂਗੇ ਆਪਣੀ ਖੀਰ ਨੂੰ, ਉਦੋਂ ਕਰਾਂਗੇ, ਉਦੋਂ ਰੱਖ ਲਾਂਗੇ ਵਿੱਚ। ਤੇ ਹੁਣ ਆਪਾਂ ਜਿਹੜਾ ਸੁੱਕਾ ਦੁੱਧ ਘੋਲ ਕੇ ਰੱਖਿਆ ਸੀ ਉਹ ਪਾਤਾ ਵਿੱਚ, ਲਾਸਟ 'ਤੇ ਪਾਇਆ ਆਪਾਂ। ਇਹਦੇ ਨਾਲ ਸਵਾਦ ਹੈ ਜਿਹੜਾ ਵਧੀਆ ਆਉਂਦਾ ਹੈ, ਖੋਏ ਵਰਗਾ ਸਵਾਦ ਆਊਗਾ ਵਿੱਚੋਂ।
ਤੇ ਆਪਣੀ ਗਈ ਹੈ ਖੀਰ ਬਣ ਜੀ। ਜੇ ਤੁਸੀਂ ਚਾਹੋ ਤਾਂ ਇਹਦੇ 'ਚ ਮੱਧਨੀ ਮਾਰ ਕੇ ਤੇ ਇਹਨਾਂ ਨੂੰ ਚੌਲਾਂ ਨੂੰ ਫੇਹ ਵੀ ਸਕਦੇ ਆ, ਪਰ ਨਹੀਂ ਆ ਸਾਡੇ ਇੰਨਾ ਪਸੰਦ ਨਹੀਂ ਕਰਦੇ। ਸਾਡੇ ਤਾਂ ਫਿਰ ਕਹਿ ਦਿੰਦੇ ਆ ਤਾਂ ਇਹ ਦਲਗਾ ਹੀ ਬਣ ਗਿਆ। ਚੌਲ ਥੋੜ੍ਹੇ ਜਿਹੇ ਖੜ੍ਹਵੇਂ ਚੰਗੇ ਲੱਗਦੇ ਆ, ਕਹਿੰਦੇ ਪਤਾ ਲੱਗੇ ਖੀਰ ਹੈ। ਚੱਕੋ ਜੀ, ਖੀਰ ਗਈ ਆ ਬਣ ਆਪਣੀ। ਦਾਖਾਂ ਦੂਖਾਂ ਸਾਰੀਆਂ ਫੁੱਲ ਗਈਆਂ ਵਿੱਚ। ਹੁਣ ਆਪਾਂ ਇਹਨੂੰ ਪਲੇਟ 'ਚ ਪਾ ਕੇ ਸਰਵ ਕਰਦੇ ਹਾਂ। ਤੇ ਤੁਸੀਂ ਬਣਾ ਕੇ ਪੱਕਾ ਵੇਖਿਓ ਜੀ, ਆਪਣੇ ਚੈਨਲ ਨੂੰ subscribe ਵੀ ਕਰਿਓ ਤੇ like ਵੀ ਕਰਿਓ, ਆਪਾਂ ਨੂੰ ਸਪੋਰਟ ਕਰਿਆ ਕਰੋ ਜੀ। ਤੇ video ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਨੂੰ ਹੁਣ ਜਿਹੜੇ ਡਰਾਈ ਫਰੂਟ ਰੱਖੇ ਸੀਗੇ ਆਪਾਂ ਬਚਾ ਕੇ, ਇਹਦੇ ਉੱਤੇ ਪਾ ਕੇ ਤੇ ਆਪਾਂ ਸਜਾ ਲੈਂਦੇ ਹਾਂ ਪਲੇਟ ਨੂੰ। ਤੇ ਤੁਸੀਂ ਪੱਕਾ ਬਣਾ ਕੇ ਦੇਖੋ ਖੀਰ ਤੇ ਆਪਣੇ ਚੈਨਲ ਨੂੰ subscribe ਕਰਿਓ। ਤੇ video ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਨੂੰ ਸਪੋਰਟ ਕਰੋ। ਫਿਰ ਤੋਂ ਧੰਨਵਾਦ video ਦੇਖਣ ਲਈ।